ਪਾਰਕੂ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫਆਈਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਛ ਕੀਤੀ ਗਈ ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫਆਈਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤ ਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਇਸੇ ਇਹਨਾਂ ਕੋਲ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਇਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਆ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਤੁਰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕਾਂਤੂ ਜਿਹੜਾ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਜਿਹੜਾ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿਹੜਾ ਸਿਵਲ ਹਸਪਤਲ ਚੱਲ ਰਿਹਾ ਆ ਹਾਂ ਜੀ ਸਰ ਕੀ ਕਹਿਣਾ ਚਾਹੂੰਗਾ ਜੀ ਜੀ ਇਸ ਵੀ ਜਿਹੜਾ ਦੇ ਮਾਲ ਗੋਲ ਨਾ ਮੈਂ ਪੁਲਿਸ ਨਾਲ ਬਹੁਤ ਮਾਰੀ ਆ ਕ੍ਰਿਸ਼ਨਰ ਸਾਹਿਬ ਦਾ ਵੀ ਜਿਨ੍ਹਾਂ ਨੇ ਬੰਦੇ ਇਹਦੇ ਟ੍ਰੇਸ ਕਰਕੇ ਸਾਰਾ ਸਾਡਾ ਮਾਲ ਰਿਕਵਰ ਕਰ ਲਿਆ ਔਰ ਮੈਂ ਹੱਥ ਜੋੜ ਕੇ ਸਾਰੀ ਪਬਲਿਕ ਦਾ ਸਾਰੇ ਭੈਣ ਭਰਾਵਾਂ ਦਾ ਆਪਣੇ ਸੁਨਗਰ ਸਮਾਜ ਦਾ ਇਹ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਔਰ ਮੇਰਾ ਮਾਲ ਸਾਰਾ ਰਿਕਵਰ ਕਰਵਾ ਦਿੱਤਾ